ਬਾਪੂ, ਮੈਨੂੰ ਭਿਖਾਰੀ ਦੀ ਸਾਖੀ ਸੁਣਾ ਦੇ।
ਭਾਈ ਭਿਖਾਰੀ ਨਾਲੋਂ ਤੈਨੂੰ ਮੈਂ ਇੱਕ ਹੋਰ ਪੰਜਵੇਂ ਪਾਤਸ਼ਾਹ ਦਾ ਪੁੱਤ ਸਿੱਖ ਹੋਇਆ ਵਾ, ਭਾਈ ਸੰਮਣ ਸ਼ਹਿਬਾਦਪੁਰ ਦਾ, ਉਹਦਾ ਪ੍ਰਸੰਗ ਦੱਸਦਾ ਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕੋਲੇ ਇੱਕ ਸਿੱਖ ਆਇਆ, ਭਾਈ ਕਪੂਰ ਦੇਵ। ਉਹਨੇ ਆ ਕੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਕਿਹਾ, ਮਹਾਰਾਜ, ਤੁਹਾਡੇ ਬਹੁਤ ਸਾਰੇ ਸਿੱਖ ਆ ਜਿਨ੍ਹਾਂ ਨੇ ਤੁਹਾਡੇ ਕੋਲੋਂ ਸਿੱਖੀ ਲਈ ਆ ਤੇ ਤੁਹਾਡੇ ਨਾਲ ਸਾਰੇ ਪਿਆਰ ਕਰਦੇ ਆ, ਪਰ ਤੁਸੀਂ ਕਿਹਨੂੰ ਪਿਆਰ ਕਰਦੇ ਆ ਜਾਂ ਤੁਹਾਡੇ ਸਭ ਤੋਂ ਕਰੀਬੀ ਜਾਂ ਤੁਹਾਡੇ ਦਿਲ ਦੇ ਨੇੜੇ ਕੌਣ ਆ? ਤਾਂ ਜੇ ਇੱਥੇ ਆ ਤਾਂ ਮੈਨੂੰ ਇੱਥੇ ਦਰਸ਼ਨ ਕਰਾਓ, ਜੇ ਇੱਥੇ ਨਹੀਂ ਕਿਸੇ ਹੋਰ ਥਾਂ 'ਤੇ ਆ ਤੇ ਮੈਨੂੰ ਉਹਦਾ ਪਤਾ ਦੱਸੋ, ਮੈਂ ਉਹਨੂੰ ਮਿਲ ਕੇ ਉਹਦੇ ਦਰਸ਼ਨ ਕਰਨੇ ਚਾਹੁੰਦਾ। ਤਾਂ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਭਾਈ ਕਪੂਰ ਨੂੰ ਕਿਹਾ ਵੀ ਉਹ ਸੰਮਣ ਆ ਤੇ ਸ਼ਹਿਬਾਦਪੁਰ ਦੇ ਰਹਿਣ ਵਾਲਾ ਵਾ, ਉੱਥੇ ਚੱਲ ਜਾ ਜੇ ਤੂੰ ਉਹਦੇ ਦਰਸ਼ਨ ਕਰਨੇ ਆ। ਤਾਂ ਉੱਥੇ ਜਦੋਂ ਭਾਈ ਕਪੂਰ ਦੇਵ ਜਾਂਦਾ ਤਾਂ ਉਹਦੇ ਘਰੇ ਜਾ ਕੇ ਉਤਾਰਾ ਕਰਦਾ। ਸਿੱਖ ਨੇ ਬੜੇ ਪ੍ਰੇਮ ਦੇ ਨਾਲ ਉਹਦੀ ਸੇਵਾ ਕੀਤੀ, ਉਹਨੂੰ ਭੋਜਨ ਪਾਣੀ ਪ੍ਰਸ਼ਾਦਾ ਪਾਣੀ ਛਕਾ ਕੇ ਤੇ ਉਹਨੂੰ ਕੁਝ ਸਮਾਂ ਆਰਾਮ ਕਰਨ ਵਾਸਤੇ ਕਿਹਾ। ਤੇ ਕਪੂਰ ਦੇਵ ਬੈਠਾ ਦੇਖਦਾ ਵਾ ਭਾਈ ਸੰਮਣ ਉਹ ਆਪਣੇ ਘਰ ਦੇ ਕੰਮਾਂ ਵਿੱਚ ਜਿਹੜਾ ਸੀ ਉਹ ਲੱਗ ਗਿਆ। ਸਭ ਤੋਂ ਪਹਿਲਾਂ ਉਹਨੇ ਮਾਇਆ ਲੈ ਕੇ ਕੁਝ ਬਾਲਣ ਇਕੱਠਾ ਲਿਆਂਦਾ ਤੇ ਫਿਰ ਉਹਨੇ ਇੱਕ ਦਰੀ ਬਣਾਈ, ਫਿਰ ਕੱਪੜੇ ਲਿਆਇਆ, ਕੁਝ ਸਮੱਗਰੀ। ਤੇ ਜਦੋਂ ਇਹ ਸਾਰਾ ਕੰਮ ਕਰਕੇ ਉਹ ਕਪੂਰ ਦੇਵ ਕੋਲੇ ਆ ਕੇ ਬੈਠਾ ਨਾ, ਤੇ ਸੰਮਣ ਨੂੰ ਕਹਿਣ ਲੱਗਾ, ਸੰਮਣ ਨੇ ਉਹਨੂੰ ਕਿਹਾ ਕਪੂਰ ਦੇਵ ਨੂੰ, ਕਹਿੰਦਾ ਵੀ ਦੱਸ ਸਿੱਖਾ, ਤੇਰਾ ਇੱਥੇ ਕਿਵੇਂ ਆਉਣਾ ਹੋਇਆ? ਤਾਂ ਕਪੂਰ ਦੇਵ ਕਹਿੰਦਾ, ਮੈਨੂੰ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਭੇਜਿਆ ਵਾ, ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਕੋਈ ਤੁਹਾਡਾ ਸਭ ਤੋਂ ਪ੍ਰੇਮੀ ਸਿੱਖ ਹੋਵੇ ਤਾਂ ਮੈਂ ਉਹਦੇ ਦਰਸ਼ਨ ਕਰਨੇ ਆ। ਤੇ ਕਹਿੰਦਾ ਵੀ ਮੈਂ ਤਾਂ ਇੰਨਾ ਸਮਾਂ ਹੋ ਗਿਆ ਤੇਰੇ ਕੋਲੇ ਆਏ ਨੂੰ, ਪਰ ਤੂੰ ਮੇਰੇ ਨਾਲ ਕੋਈ ਪਰਮੇਸ਼ਰ ਦੀ ਵਾਰਤਾਲਾਪ ਨਹੀਂ ਕੀਤੀ, ਤੂੰ ਤਾਂ ਕੰਮਾਂ ਵਿੱਚ ਵਿਅਸਤ ਆ। ਉਹ ਕਹਿੰਦਾ, ਮਹਾਰਾਜ ਗੁਸਤਾਖੀ ਮਾਫ, ਥੋੜ੍ਹਾ ਸਮਾਂ ਮੈਨੂੰ ਦਿਓ ਤੇ ਫਿਰ ਘਰ ਦੇ ਕੰਮ ਧੰਦੇ ਨਿਬੇੜ ਕੇ ਤੇ ਆਪਾਂ ਬਹਿ ਕੇ ਪਰਮੇਸ਼ਰ ਦਾ ਨਾਮ ਜਪਾਂਗੇ, ਗੁਰਮਤਿ ਦੀਆਂ ਵਿਚਾਰਾਂ ਕਰਾਂਗੇ। ਚਲੋ ਸ਼ਾਮ ਨੂੰ ਸੋਦਰ ਦਾ ਟਾਈਮ ਹੋਇਆ, ਉਹਨਾਂ ਰਹਿਰਾਸ ਸਾਹਿਬ ਦਾ ਪਾਠ ਕੀਤਾ ਤੇ ਕੀਰਤਨ ਕੀਤਾ, ਗੁਰਮਤਿ ਵਿਚਾਰਾਂ ਕੀਤੀਆਂ। ਤਾਂ ਸੰਮਣ ਨੇ ਆਪਣੇ ਪਰਿਵਾਰ ਸਮੇਤ, ਆਪਣੇ ਪੁੱਤਰ ਦੇ ਸਮੇਤ ਕਪੂਰ ਦੇਵ ਦੀ ਬੜੀ ਸੇਵਾ ਕੀਤੀ ਤੇ ਰਾਤ ਨੂੰ ਸੌਂ ਗਏ। ਜਦੋਂ ਸਵੇਰ ਦਾ ਵੇਲਾ ਹੋਇਆ, ਉੱਠ ਕੇ ਇਸ਼ਨਾਨ ਪਾਣੀ ਕੀਤਾ ਸਾਰਿਆਂ ਨੇ, ਪਰਿਵਾਰ ਨੇ ਵੀ। ਇਸ਼ਨਾਨ ਕਰਨ ਤੋਂ ਬਾਅਦ ਬਾਣੀ ਪੜ੍ਹੀ ਤੇ ਜਦੋਂ ਦਿਨ ਦਾ ਚੜ੍ਹਾਅ ਹੋਇਆ ਤੇ ਕਵੀ ਸੰਤੋਖ ਸਿੰਘ ਸਾਹਿਬ ਜੀ ਲਿਖਦੇ ਆ, ਵੀ ਬਾਹਰ ਪਿੰਡ ਵਿੱਚ ਕੁਝ ਧਾੜਵੀ ਆਏ ਸਨ ਤੇ ਉਹਨਾਂ ਦੇ ਪਿੱਛੇ ਪਿੰਡ ਵਾਲੇ ਪੈ ਗਏ ਤੇ ਉਹਨਾਂ ਦੇ ਵਿੱਚ ਜਦੋਂ ਬਹੁਤਾ ਭੜਕ ਮੱਚੀ ਜਾਂ ਰੌਲਾ ਪਿਆ ਤਾਂ ਉਹਨਾਂ ਨੂੰ ਸੁਣ ਕੇ ਤਾਂ ਇਹ ਸੰਮਣ ਦਾ ਪੁੱਤਰ ਬਾਹਰ ਚਲਿਆ ਗਿਆ। ਬਾਹਰ ਗਿਆ ਤੇ ਧਾੜਵੀਆਂ ਨੇ ਗੋਲੀ ਚਲਾਤੀ। ਗੋਲੀ ਚੱਲਣ ਕਰਕੇ ਤਾਂ ਉਹ ਇੱਕ ਗੋਲੀ ਸੰਮਣ ਦੇ ਪੁੱਤਰ ਨੂੰ ਆ ਕੇ ਵੱਜੀ ਸੀ, ਜਿਸ ਕਰਕੇ ਸੰਮਣ ਦਾ ਪੁੱਤਰ ਚੜ੍ਹਾਈ ਕਰ ਗਿਆ। ਜਦੋਂ ਉਹਦਾ ਪੁੱਤ ਚੜ੍ਹਾਈ ਕਰ ਗਿਆ ਤੇ ਸੰਮਣ ਨੇ ਉਹਨੂੰ ਮਹਾਰਾਜ ਦਾ ਭਾਣਾ ਮੰਨਿਆ। ਜਿਵੇਂ ਮਹਾਰਾਜ ਨੇ ਬਾਣੀ ਵਿੱਚ ਕਿਹਾ ਸੀ ਨਾ, ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਤਾਂ ਭਾਣਾ ਮੰਨਦਿਆਂ ਹੋਇਆਂ ਤਾਂ ਆਪਣੇ ਹੱਥੀਂ ਆਪਣੇ ਪੁੱਤਰ ਵਾਸਤੇ ਚਿਖਾ ਤਿਆਰ ਕੀਤੀ, ਉਹਦਾ ਇਸ਼ਨਾਨ ਕਰਾਇਆ, ਜਿਹੜੇ ਬਸਤਰ ਲਿਆਂਦੇ ਸਨ ਉਹਦੇ ਬਸਤਰ ਪਾਏ ਤੇ ਉਹਦੇ ਸਰੀਰ ਨੂੰ ਸੀੜ੍ਹੀ 'ਤੇ ਪਾ ਕੇ ਸੰਸਕਾਰ ਵਾਸਤੇ ਤੇ ਉਹ ਲੈ ਕੇ ਗਏ ਤੇ ਆਪ ਮੂਹਰੇ ਹੋ ਕੇ ਭਾਈ ਸੰਮਣ ਨੇ ਕੀਰਤਨ ਕੀਤਾ। ਤੇ ਜਦੋਂ ਸੰਸਕਾਰ ਕਰਕੇ ਉਹ ਵਾਪਸ ਆਏ ਤੇ ਉਹ ਭਾਈ ਕਪੂਰ ਦੇਵ ਵੀ ਨਾਲ ਤੇ ਕੁਝ ਸਕੇ ਸੰਬੰਧੀ ਭਾਈ ਸੰਮਣ ਦੇ ਕੋਲੇ ਜਦੋਂ ਦੁੱਖ ਸਾਂਝਾ ਕਰਨ ਆਏ ਸਨ ਤਾਂ ਉਹਨਾਂ ਵਾਸਤੇ ਉਹ ਦਰੀ, ਉਹ ਚਾਦਰ ਕੱਢ ਕੇ ਲਿਆਂਦੀ ਜਿਹੜੀ ਪਿਛਲੇ ਦਿਨ ਭਾਈ ਸੰਮਣ ਨੇ ਬਣਾਈ ਸੀਗੀ। ਤਾਂ ਚਲੋ ਸਾਰੇ ਦੁੱਖ ਸਾਂਝਾ ਕਰਕੇ ਜਦੋਂ ਵਾਪਸ ਗਏ ਤਾਂ ਫਿਰ ਕਪੂਰ ਦੇਵ ਨੇ ਭਾਈ ਸੰਮਣ ਨੂੰ ਆਖਿਆ ਵੀ ਜੇ ਤੁਹਾਨੂੰ ਪਤਾ ਸੀਗਾ ਵੀ ਤੁਹਾਡੇ ਪੁੱਤਰ ਨੇ ਚੜ੍ਹਾਈ ਕਰ ਜਾਣਾ, ਕੱਲ੍ਹ ਤੁਸੀਂ ਸਾਰੀ ਤਿਆਰੀ ਕਰ ਲਈ ਸੀ, ਤਾਂ ਤੁਸੀਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਭ ਤੋਂ ਕਰੀਬੀ ਸਿੱਖਾਂ ਚੋਂ ਆ ਤੇ ਮਹਾਰਾਜ ਨੂੰ ਬੇਨਤੀ ਕਰਕੇ ਆਪਣੇ ਪੁੱਤਰ ਦੀ ਲੰਮੀ ਉਮਰ ਕਿਉਂ ਨਹੀਂ ਮੰਗੀ? ਤੇ ਉਹਨੇ ਆਖਿਆ ਵੀ ਤੂੰ ਜਪਜੀ ਸਾਹਿਬ ਨਹੀਂ ਪੜ੍ਹਦਾ? ਉਹਨੇ ਆਖਿਆ ਪੜ੍ਹਦਾ ਤਾਂ ਹਾਂ। ਤਾਂ ਕਹਿੰਦਾ ਵੀ ਜੇ ਤੂੰ ਪੜ੍ਹਦਾ ਹੁੰਦਾ ਤੈਨੂੰ ਪਤਾ ਹੋਣਾ ਸੀ ਵੀ ਜਪਜੀ ਸਾਹਿਬ 'ਚ ਮਹਾਰਾਜ ਨੇ ਆਖਿਆ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੀ। ਵੀ ਲੰਮੀ ਉਮਰ ਹੋਣ ਦੇ ਨਾਲ ਕੋਈ ਅਰਥ ਨਹੀਂ ਗਾ ਜੇ ਪਰਮੇਸ਼ਰ ਦੀ ਕਿਰਪਾ ਨਹੀਂ। ਤੇ ਜੇ ਪਰਮੇਸ਼ਰ ਦੀ ਕਿਰਪਾ ਹੋ ਜਾਏ, ਗੁਰੂ ਨਾਲ ਜੁੜ ਜਾਏ, ਤੇ 2 ਦਿਨ ਵੀ ਇੱਕ ਘੜੀ ਵੀ ਸਫਲੀ ਹੈ। ਤਾਂ ਉਹਨੇ ਆਖਿਆ ਵੀ ਜੇ ਮੰਗਣਾ ਵਾ ਤੇ ਮਹਾਰਾਜ ਜੀ ਕੋਲੋਂ ਨਾਮ ਦੀ ਦਾਤ ਮੰਗੀ ਦੀ ਹੈ। ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਉਹ ਨਾਮ ਜਿਹੜਾ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਜਿਹੜਾ ਸਹਾਇਕ ਹੁੰਦਾ। ਤਾਂ ਸਰੀਰਾਂ ਦਾ ਕੀ ਆ? ਤਾਂ ਸਰੀਰ ਤਾਂ ਜਿਹੜੇ ਹਨ ਤਾਂ ਉਹ ਅੱਜ ਨਾ ਕੱਲ੍ਹ ਬਿਨਸਣ ਵਾਲੇ ਹਨ। ਇਸੇ ਕਰਕੇ ਮਹਾਰਾਜ ਜੀ ਨੇ ਕਿਹਾ ਸੀ, ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਇੰਨਾ ਸਿਦਕ, ਇੰਨਾ ਭਰੋਸਾ ਸਿੱਖ ਦਾ।
ਤਾਂ ਕਪੂਰ ਦੇਵ ਨੇ ਦੇਖ ਕੇ ਭਾਈ ਸੰਮਣ ਦੇ ਚਰਨਾਂ 'ਚ ਮੱਥਾ ਟੇਕਿਆ, ਕਹਿੰਦਾ ਵਾਕਈ ਵੀ ਤੂੰ ਹੀ ਮਹਾਰਾਜ ਦੇ ਕਰੀਬ ਹੋ ਸਕਦਾ, ਨੇੜੇ ਹੋ ਸਕਦਾ, ਤੇਰੇ ਜਿੰਨਾ ਸਬਰ, ਸਿਦਕ ਤੇ ਭਰੋਸਾ ਕਿਸੇ ਹੋਰ ਵਿੱਚ ਨਹੀਂ ਹੋਣਾ। ਤਾਂ ਇਹ ਬਿਲਕੁਲ ਭਾਈ ਭਿਖਾਰੀ ਦੇ ਵਾਂਗ ਤਾਂ ਇਹ ਭਾਈ ਸੰਮਣ ਸ਼ਹਿਬਾਦਪੁਰ ਦੇ ਜਿਹੜੇ ਸਨ, ਉਹ ਮਹਾਰਾਜ ਦੇ ਸਿੱਖ ਹੋਏ ਆ ਤੇ ਇਹ ਬੜੇ ਕਰਨੀ ਵਾਲੇ ਤੇ ਮਹਾਰਾਜ ਦੀ ਕਿਰਪਾ ਵਾਲੇ ਸਿੱਖ ਹੋਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।